ਜੀ।
ਜੀ।
ਜਿਹੜਾ ਵੀ ਬੰਦਾ ਚੰਡੀਗੜ੍ਹ ਰਿਹਾ, ਜਿਹੜਾ ਇੱਥੇ ਪੜ੍ਹਿਆ, ਜਿਹੜਾ ਇੱਥੇ ਭਾਵੇਂ ਨਹੀਂ ਪੜ੍ਹਿਆ, ਉਹ ਸਾਰੇ ਇਮੋਸ਼ਨਲੀ ਯੂਨੀਵਰਸਿਟੀ ਨਾਲ ਅਟੈਚ ਹੈ,
ਹੂੰ। ਬਿਲਕੁਲ।
ਹੂੰ।
ਠੀਕ ਹੈ। ਸੋ ਮੈਂ ਇਨਸਾਨੀਅਤ ਤੌਰ ਤੇ ਆਇਆ ਸੀ, ਨਾ ਹੀ ਅਸੀਂ ਕਿਸੇ ਨੂੰ ਦੱਸਿਆ ਸੀ, ਨਾ ਹੀ ਕੋਈ ਇਹੋ ਜਿਹੀ ਗੱਲਬਾਤ ਸੀ। ਅਸੀਂ ਆਪਦਾ ਜਾ ਕੇ ਉੱਥੇ ਬਹਿ ਗਏ। ਮੇਰਾ ਜੀਅ ਕਰਦਾ ਸੀ ਮੈਂ ਤੇ ਹਾਜ਼ਰੀ ਲਵਾਵਾਂ, ਤਾਂ ਆਏ ਸੀ।
ਹੂੰ ਜੀ।
ਤੁਸੀਂ ਇਸ ਹਾਲਾਤ ਨੂੰ ਕਿੱਦਾਂ ਦੇਖਦੇ ਹੋ, ਜਿਹੜਾ ਕੇਂਦਰ ਸਰਕਾਰ ਵੱਲੋਂ ਇਹਨਾਂ ਨੂੰ ਇਸ ਯੂਨੀਵਰਸਿਟੀ ਨੂੰ ਕਬਜ਼ਾ ਕਰਨ ਦਾ ਕੀਤਾ ਹੋਇਆ, ਇਸ ਨੂੰ ਕਿਵੇਂ ਦੇਖਦੇ ਹੋ?
ਵੇਖੋ, ਇਹ ਲੰਮੇ ਸਮੇਂ ਤੋਂ ਕੋਝੀਆਂ ਚਾਲਾਂ ਚੱਲ ਰਿਹਾ ਸੈਂਟਰ।
ਹੂੰ ਹੂੰ।
ਉਹਨੂੰ ਬਹੁਤ ਸਮਾਂ ਹੋ ਗਿਆ, ਉਹਨੂੰ ਸਮਾਂ ਨਹੀਂ ਮਿਲਿਆ ਕਿਉਂਕਿ ਇੱਥੇ ਯੂਥ ਇਕੱਠਾ, ਚਾਹੇ ਉਹ ਅਲੱਗ-ਅਲੱਗ ਪਾਰਟੀਆਂ ਤੋਂ ਆ, ਪਰ ਇਹੋ ਜਿਹੀ ਗੱਲ ਤੇ ਉਹ ਸਾਰੇ ਜਾਣੇ ਇਕੱਠੇ ਹੋ ਜਾਂਦੇ ਆ।
ਬਿਲਕੁਲ।
ਹੂੰ।
ਸੋ ਮੈਂ ਕਹਿੰਦਾ ਵਧਾਈ ਦੇ ਪਾਤਰ ਆ ਸਾਰੇ, ਨੋਟੀਫਿਕੇਸ਼ਨ ਨੂੰ ਚੰਦ ਦਿਨਾਂ 'ਚ ਹੀ ਵਾਪਸ ਕਰਾਤਾ।
ਬਿਲਕੁਲ।
ਹੂੰ।
ਸੋ ਹੁਣ ਜਿਹੜੀ ਉਹਨਾਂ ਦੀ ਮੰਗ ਜਾਇਜ਼ ਹੈ ਤੇ ਮੈਨੂੰ ਲੱਗਦਾ ਬਹੁਤ ਛੇਤੀ ਉਹਨਾਂ ਨੂੰ ਡੇਟ ਜਿਹੜੀ ਹੈ ਉਹ ਵੀ ਅਨਾਉਂਸ ਕਰਨੀ ਪਊ।
ਐਮਐਲਏ ਸਾਹਿਬ, ਤੁਸੀਂ ਕਿਹਾ ਵੀ ਇਨਸਾਨੀਅਤ ਦੇ ਤੌਰ ਤੇ ਤੁਸੀਂ ਇੱਥੇ ਆਏ ਹੋ, ਕਹਿੰਦੇ ਬੋਲਣਾ ਹਰ ਇੱਕ ਦਾ ਹੱਕ ਹੈ।
ਹੂੰ
ਇੱਥੇ ਜਿਹੜਾ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਵੱਲੋਂ ਹੈਗਾ ਸਟੂਡੈਂਟ ਤੇ ਲਾਠੀ ਚਾਰਜ ਕੀਤਾ ਗਿਆ, ਇੱਥੇ ਬਕਾਇਦਾ ਕਿ ਪੱਤਰਕਾਰਾਂ ਤੇ ਵੀ ਜਿਹੜਾ ਹੈਗਾ ਹਮਲਾ ਕੀਤਾ ਗਿਆ, ਉਹਨਾਂ ਦੀ ਇੱਕ ਪੱਤਰਕਾਰ ਦੀ ਕਹਿੰਦੇ ਲੱਤ ਵੀ ਤੋੜਤੀ ਹੈ।
ਹੂੰ
ਤੁਸੀਂ ਇਸ ਹਾਲਾਤ ਨੂੰ ਕਿਵੇਂ ਦੇਖਦੇ ਹੋ?
ਵੇਖੋ, ਸਾਰੇ ਹੀ ਸਾਰੇ ਜਿੰਨਾ ਵੀ ਐਡਮਿਨਿਸਟ੍ਰੇਟਰ ਹੈ ਉਹ ਸੈਂਟਰ ਦੀ ਹੱਥ ਕਠਪੁਤਲੀ ਬਣ ਚੁੱਕਿਆ।
ਹੂੰ। ਬਿਲਕੁਲ।
ਸੋ ਮੈਨੂੰ ਲੱਗਦਾ ਸਟੂਡੈਂਟਾਂ ਤੇ ਲਾਠੀ ਚਾਰਜ ਕਰਨਾ ਸਾਰਿਆਂ ਤੋਂ ਮੰਦਭਾਗਾ। ਮੰਗ ਕੀ ਰਹੇ ਆ ਉਹ?
ਹੂੰ।
ਮੰਗ ਆਪਦੇ ਹੱਕ ਰਹੇ ਆ ਨਾ। ਉਹ ਸੈਨੇਟ ਮੰਗ ਰਹੇ ਆ, ਇਲੈਕਸ਼ਨ ਮੰਗ ਰਹੇ ਆ ਤਾਂ ਕਿ ਜਿਹੜੇ ਉਹਨਾਂ ਦੇ ਰਿਪਰੈਜ਼ੈਂਟੇਟਿਵ ਆ ਉਹਨਾਂ ਦੀ ਗੱਲ ਕਰ ਸਕਣ ਜਾ ਕੇ।
ਬਿਲਕੁਲ। ਹੂੰ।
ਸੋ ਇਹਨਾਂ ਗੱਲਾਂ ਵਾਸਤੇ ਵੀ ਉਹਨਾਂ ਨੂੰ ਸ਼ਾਂਤਮਈ ਢੰਗ ਨਾਲ ਜਿਹੜੇ ਆਪਦਾ ਪ੍ਰਦਰਸ਼ਨ ਕਰਨਾ ਚਾਹੁੰਦੇ ਸੀ, ਉਹਦੇ ਤੋਂ ਰੋਕਿਆ ਜਾ ਰਿਹਾ।
ਜੀ।
ਹੂੰ।
ਸੋ ਇਹ ਸਾਰਿਆਂ ਤੋਂ ਮਾੜੀ ਗੱਲ ਆ। ਜੇ ਇੱਥੋਂ ਇਹ ਚੀਜ਼ਾਂ ਯੂਨੀਵਰਸਿਟੀ ਚੋਂ ਸਟੂਡੈਂਟਾਂ ਤੋਂ, ਯੂਥ ਤੋਂ ਇਹ ਚੀਜ਼ਾਂ ਨਿਕਲਣਗੀਆਂ ਤੋ ਗਾਂਹ ਜਾ ਕੇ ਮੰਦਭਾਗੀਆਂ ਹੀ ਬਣਨਗੀਆਂ।
ਹੂੰ। ਪਰ ਸਟੂਡੈਂਟ ਇਹ ਵੀ ਕਹਿੰਦੇ ਨੇ ਕਿ ਉਹ 'ਚ ਪੰਜਾਬ ਸਰਕਾਰ ਵੀ ਇਨਵੋਲਵ ਰਹੀ ਹੈ, ਜਦੋਂ ਲਾਠੀ ਚਾਰਜ ਹੋਇਆ ਪੰਜਾਬ ਸਰਕਾਰ ਦੇ ਮੁਲਾਜ਼ਮ ਵੀ ਮੌਜੂਦ ਸੀ ਉਹਦੇ ਵਿੱਚ।
ਸੋ ਵੇਖੋ, ਪੰਜਾਬ ਸਰਕਾਰ ਦੇ ਕਿਤੇ ਮੁਲਾਜ਼ਮ ਮੌਜੂਦ ਹੋਣ ਚਾਹੇ ਨਾ ਮੌਜੂਦ ਹੋਣ, ਇਹ ਮੈਨੂੰ ਨਹੀਂ ਪਤਾ, ਪਰ ਪੰਜਾਬ ਸਰਕਾਰ ਨੇ ਕਿਸੇ ਬੱਚੇ ਨੂੰ ਆਉਣ ਤੋਂ ਇੱਥੇ ਰੋਕਿਆ ਨਹੀਂ,
ਹੂੰ।
ਹੂੰ।
ਠੀਕ ਹੈ। ਇਹ ਇਹ ਸੈਂਟਰ ਦੇ ਹੱਥ ਜਿਹੜੀ ਯੂਟੀ ਆ, ਆਪਾਂ ਨੂੰ ਪਤਾ ਹੈ ਚੰਗੀ ਤਰ੍ਹਾਂ, ਚੰਡੀਗੜ੍ਹ ਯੂਟੀ ਹੈ ਤੇ ਉਹ ਜਿਹੜਾ ਐਡਮਿਨਿਸਟ੍ਰੇਟਰ ਹੈ ਸਾਰਾ ਸੈਂਟਰ ਦੇ ਹੱਥ 'ਚ ਹੈ।
ਜੀ। ਹੂੰ।
ਸੋ ਜਿੱਥੇ ਮੈਂ ਸੁਣਿਆ ਵੀ ਸੀਗਾ ਕਹਿੰਦੇ ਬੈਰੀਕੇਟਿੰਗ ਕੀਤੀ ਉੱਥੇ ਪੰਜਾਬ ਦੇ ਬਾਰਡਰਾਂ ਤੇ, ਜੇ ਕਿਤੇ ਹੋਈ ਵੀ ਹੋਊਗੀ ਜਾਂ ਖੜਾ ਵੀ ਹੋਊਗਾ ਕੋਈ ਆਪਦਾ ਡਿਊਟੀ ਕਰਦਾ ਹੋਊਗਾ, ਪਰ ਉੱਥੇ ਕਿਸੇ ਵੀ ਪੰਜਾਬ ਦੇ ਬੱਚੇ ਨੂੰ ਜਿਹਨੇ ਯੂਨੀਵਰਸਿਟੀ 'ਚ ਆਉਣਾ ਉਹਨੂੰ ਰੋਕਿਆ ਨਹੀਂ ਗਿਆ, ਕਿਉਂਕਿ ਮੈਨੂੰ ਤਾਂ ਪਤਾ ਵੀ ਸਾਡੇ ਹਲਕੇ ਦੇ ਵੀ ਮੁੰਡੇ ਆਏ ਸੀ, ਉਹ ਆਰਾਮ ਨਾਲ ਆਏ ਆ ਇੱਥੇ।
ਹੂੰ।
ਜੀ।
ਹੂੰ।
ਕਈ ਸਟੂਡੈਂਟਾਂ ਦਾ ਇਹ ਵੀ ਪੰਜਾਬ ਸਰਕਾਰ ਤੇ ਥੋੜ੍ਹਾ ਰੋਸ ਵੀ ਹੈ, ਗੁੱਸਾ ਵੀ ਹੈ ਕਿ ਜਿਹੜਾ ਫੰਡ ਹੁੰਦਾ ਉਹ ਵੀ ਹਜੇ ਤੱਕ ਰੁਕਿਆ ਪਿਆ, ਉਹ ਫੰਡ ਨਹੀਂ ਸਾਂਝਾ ਕੀਤਾ ਗਿਆ।
ਹੂੰ ਹੂੰ
ਹੂੰ।
ਦੇਖੋ, ਪੰਜਾਬ ਸਰਕਾਰ ਨੇ ਬਹੁਤ ਵਾਰੀ ਐਲੋਕੇਟ ਕੀਤਾ ਗਾ।
ਹੂੰ।
ਹੂੰ।
ਉਹ ਐਡਮਿਨਿਸਟ੍ਰੇਟਰ ਤੁਹਾਨੂੰ ਮੈਂ ਦੱਸੀ ਜਾਂਦਾ ਵੀ ਸੈਂਟਰ ਦੇ ਹੱਥ ਦੀ ਕਠਪੁਤਲੀ, ਉਹ ਕਦੇ ਨਹੀਂ ਚਾਹੁੰਦੇ ਵੀ ਇੱਥੇ ਕੰਮ ਹੋਵੇ। ਤੁਸੀਂ ਇਹ ਵੇਖ ਲਓ, ਜਿਨ੍ਹਾਂ ਨੇ ਇਲੈਕਸ਼ਨ ਹੀ ਨਹੀਂ ਕਰਾਈ ਕਿੰਨੇ ਸਾਲ ਹੋ ਗਏ, ਜਿਹੜੇ ਰਿਪਰੈਜ਼ੈਂਟੇਟਿਵ ਆ ਜਿਨ੍ਹਾਂ ਨੇ ਉਹਨਾਂ ਦੀ ਗੱਲ ਕਰਨੀ ਆ ਸਟੂਡੈਂਟਾਂ ਦੀ, ਉਹਨੂੰ ਹੀ ਰੋਕੀ ਬੈਠੇ ਆ, ਇਹ ਕੰਮ ਕਿੱਥੋਂ ਕਰਨ ਦੇਣਗੇ?
ਹੂੰ। ਜੀ। ਹੂੰ। ਬਿਲਕੁਲ।
ਸੋ ਕਹਿਣ ਦਾ ਮਤਲਬ ਇਹ ਆ, ਸਿਰਫ ਤੇ ਸਿਰਫ ਉਹਨਾਂ ਦਾ ਇੱਕੋ ਹੀ ਟੀਚਾ, ਕਿਸੇ ਨਾ ਕਿਸੇ ਤਰੀਕੇ ਇਹਨੂੰ ਸੈਨੇਟ ਨੂੰ ਭੰਗ ਕਰਕੇ ਯੂਨੀਵਰਸਿਟੀ ਤੇ ਕਬਜ਼ਾ ਕੀਤਾ ਜਾਵੇ।
ਹੂੰ। ਤੁਸੀਂ ਜੇ ਪਾਰਟੀ ਤੋਂ ਪਾਸੇ ਦੀ ਗੱਲ ਕਰਾਂ ਮੈਂ ਸਰ, ਤੁਸੀਂ ਕਿਹਾ ਵੀ ਮੈਂ ਇਨਸਾਨੀਅਤ ਤੌਰ ਤੇ ਆਇਆ, ਇਨਸਾਨੀਅਤ ਨਾਤੇ ਤੇ ਮੈਂ ਜੇ ਕਹਾਂ ਤੁਸੀਂ ਕਿਵੇਂ ਦੇਖਦੇ ਹੋ ਇਸ ਗੱਲ ਨੂੰ, ਜਿਸ ਤਰ੍ਹਾਂ ਅੱਜ ਵੀਸੀ ਦੇ ਨਾਲ ਮੀਟਿੰਗ ਹੋਈ ਆ, ਪਰ ਮੀਟਿੰਗ ਦੇ ਵਿੱਚੋਂ ਵੀ ਕੋਈ ਖਾਸ ਸਿੱਟਾ ਨਿਕਲ ਕੇ ਸਾਹਮਣੇ ਨਹੀਂ ਆਇਆ, ਕਿਉਂ ਸਮਾਂ ਲੱਗ ਰਿਹਾ, ਵੀਸੀ ਕਿਹਦੀ ਉਡੀਕ ਕਰ ਰਿਹਾ?
ਬਿਲਕੁਲ। ਹੂੰ ਵੇਖੋ, ਕਲੀਅਰ ਕੱਟ ਜੀ ਗੱਲ ਆ, ਵੀਸੀ ਦਾ ਅਹੁਦਾ ਬਹੁਤ ਵੱਡਾ ਹੁੰਦਾ ਸੀ ਪਹਿਲਾਂ,
ਜੀ।
ਹੂੰ।
ਮੁੱਖ ਮੰਤਰੀ ਵੀ ਉਹਨੂੰ ਆਪ ਲੈਣ ਆਉਂਦਾ ਹੁੰਦਾ ਸੀਗਾ।
ਹੂੰ।
ਸੋ ਹੁਣ ਇਹ ਸਿਰਫ ਇਕੱਲੇ ਸੈਂਟਰ ਦੇ ਬੀਜੇਪੀ ਦੇ ਵੀਸੀ ਰਹਿ ਗਏ ਆ।
ਹੂੰ।
ਹੂੰ।
ਜੀ।
ਸੋ ਜਿਹੜੀ ਗੱਲ ਰਹੀ ਵੀ ਉਹਦਾ ਕੀ ਸਿੱਟਾ ਨਿਕਲੂਗਾ, ਜਿਹੜੇ ਯੂਥ ਆਗੂ ਨੇ ਇੱਥੇ, ਜਿਹੜੇ ਯੂਨੀਵਰਸਿਟੀ ਦੇ ਆਗੂ ਆ, ਉਹ ਬਹੁਤ ਹੀ ਸਿਆਣੇ ਆ, ਪੜ੍ਹੇ ਲਿਖੇ ਮੁੰਡੇ ਆ ਸਾਰੇ,
ਹੂੰ। ਜੀ।
ਹੂੰ।
ਕੁੜੀਆਂ ਜਿੰਨੇ ਵੀ ਆ, ਉਹ ਆਪਦੇ ਤਰੀਕੇ ਨਾਲ ਇਸ ਜੰਗ ਨੂੰ ਲੜਨਗੇ ਸ਼ਾਂਤਮਈ ਤਰੀਕੇ ਨਾਲ।
ਹੂੰ।
ਸੋ ਮੇਰਾ ਤਾਂ ਇੱਕ ਹੀ ਸੁਨੇਹਾ ਉਹਨਾਂ ਨੂੰ ਕਿ ਮੱਛੀ ਦੀ ਅੱਖ 'ਤੇ ਨਿਸ਼ਾਨਾ ਰੱਖਿਆ ਜਾਵੇ ਸਿਰਫ।
ਹੂੰ।
ਜੀ।
ਇਹ ਪਾਰਟੀਬਾਜ਼ੀਆਂ ਭੁਲਾ ਕੇ, ਇਹ ਯੂਨੀਵਰਸਿਟੀ ਪੰਜਾਬ ਦੀ ਹੈ, ਇਮੋਸ਼ਨਲੀ ਅਸੀਂ ਸਾਰੇ ਜਾਣੇ ਅਟੈਚ ਆ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਈ ਗਈ ਆ ਅਤੇ ਇਹਦੇ 'ਤੇ ਸਾਡਾ ਹੀ ਹੱਕ ਆ।
ਹੂੰ। ਹੂੰ। ਬਿਲਕੁਲ।
ਹੂੰ।
ਹੂੰ।
ਅਤੇ ਹੋਰ ਵੀ ਵੀਰ ਭਰਾ ਜਿਹੜੇ ਇੱਥੇ ਪੜ੍ਹਦੇ ਆ, ਉਹ ਉਹਨਾਂ ਨੂੰ ਵੀ ਕਦੇ ਕਿਸੇ ਨੇ ਜਵਾਬ ਨਹੀਂ ਦਿੱਤਾ ਇੱਥੇ ਆਉਣ ਤੋਂ, ਨਾ ਕਿਸੇ ਨੇ ਰੋਕਿਆ, ਸਾਰੇ ਰਲ ਮਿਲ ਕੇ ਰਹਿੰਦੇ ਆ।
ਜੀ।
ਸੋ ਪਰ ਇਹ ਯੂਨੀਵਰਸਿਟੀ ਜਿਹੜੀ ਆ ਉਹ ਪੰਜਾਬ ਦੀ ਸੀ ਹੈ ਅਤੇ ਰਹੂ।
ਤੁਸੀਂ ਕਿਹਾ ਮੱਛੀ ਦੀ ਅੱਖ ਤੇ ਨਿਸ਼ਾਨਾ ਰੱਖਿਓ, ਜੇ ਤੁਹਾਡੇ ਸਾਥ ਦੀ ਲੋੜ ਪਈ ਐਜ ਏ ਵਿਧਾਇਕ ਤੁਸੀਂ ਸਾਥ ਦੇਣ ਲਈ ਤਿਆਰ ਹੋ?
ਹੂੰ ਹੂੰ ਬਿਲਕੁਲ, ਅਸੀਂ ਤਾਂ ਬਿਨਾਂ ਕਹੇ ਸਾਥ ਦੇਵਾਂਗੇ।
ਜੀ।
ਜੀ।
ਯੂਨੀਵਰਸਿਟੀ ਨਾਲ ਬਹੁਤ ਲੋਕ ਇਮੋਸ਼ਨਲੀ ਜੁੜੇ ਹੋਏ ਆ, ਕੋਈ ਪੜ੍ਹਦਾ
ਹੂੰ।
ਹੂੰ।
ਹੋਵੇ ਚਾਹੇ ਇੱਥੇ ਨਾ ਪੜ੍ਹਦਾ ਹੋਵੇ,
ਹੂੰ।
ਹੂੰ।
ਮਤਲਬ ਇਹ ਕੋਈ ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ ਸਾਥ ਦੇਵਾਂਗੇ।
ਤੁਸੀਂ ਆਏ ਹੋ ਇੱਥੇ, ਤੁਹਾਡੀਆਂ ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਹੋਈਆਂ ਹੋਣਗੀਆਂ।
ਬਿਲਕੁਲ ਬਿਲਕੁਲ, ਸਾਡੇ ਯਾਰ ਦੋਸਤ ਮਿੱਤਰ ਜਿੰਨੇ ਇੱਥੇ ਪੜ੍ਹਦੇ ਸੀ, ਅਸੀਂ ਹਮੇਸ਼ਾ ਹੀ ਜਦੋਂ ਇਲੈਕਸ਼ਨ ਹੁੰਦਾ ਸੀਗਾ ਉਦੋਂ ਆਉਂਦੇ ਹੀ ਰਹਿੰਦੇ ਸੀਗੇ।
ਹੂੰ। ਜੀ।
ਸੋ ਮੈਂ ਉਹੀ ਕਹਿੰਦਾ, ਕੋਈ ਪੜ੍ਹਦਾ ਹੋਵੇ ਚਾਹੇ ਨਾ ਪੜ੍ਹਦਾ ਹੋਵੇ, ਪਰ ਉਹ ਯੂਨੀਵਰਸਿਟੀ ਨਾਲ ਇਮੋਸ਼ਨਲੀ ਅਟੈਚ ਆ।
ਹੂੰ।
ਪੰਜਾਬ ਦੀ ਯੂਨੀਵਰਸਿਟੀ ਆ, ਐਡੀ ਵਧੀਆ ਯੂਨੀਵਰਸਿਟੀ ਆ, ਮੈਨੂੰ ਲੱਗਦਾ ਪੰਜਾਬ 'ਚ ਇੱਕ ਇੱਕ ਪੰਜਾਬ 'ਚ ਕੀ ਭਾਰਤ 'ਚ ਹੀ ਇੱਦੂ ਵਧੀਆ ਯੂਨੀਵਰਸਿਟੀ ਹੈ ਨਹੀਂ।
ਜੀ। ਹੂੰ। ਹੂੰ ਇੱਕ ਸਟੂਡੈਂਟ ਨੇ ਨਾਅਰਾ ਵੀ ਅ, ਜਾਰੀ ਕੀਤਾ ਸੀ ਕਿ ਮਿੱਠੀ ਧੁਨ ਰਬਾਬ ਦੀ ਤੇ ਪੰਜਾਬ ਦੀ ਯੂਨੀਵਰਸਿਟੀ ਪੰਜਾਬ ਦੀ।
ਹਾਂ ਹਾਂ, ਯੂਨੀਵਰਸਿਟੀ ਪੰਜਾਬ ਦੀ।
ਪੰਜਾਬ ਦੀ। ਸੋ ਧੰਨਵਾਦ ਜੀ ਤੁਹਾਡਾ।